ਨਗਰ ਨਿਗਮ ਅੰਮ੍ਰਿਤਸਰ ਨੂੰ ਨਵੇਂ ਕਮਿਸ਼ਨਰ ਮਿਲ ਗਏ ਨੇ। ਆਈਏਐਸ ਗੁਲਪ੍ਰੀਤ ਸਿੰਘ ਔਲਖ ਨੇ ਬੁੱਧਵਾਰ ਨੂੰ ਨਗਰ ਨਿਗਮ ਦਫ਼ਤਰ ਵਿਖੇ ਆਪਣਾ ਕਾਰਜਭਾਰ ਸੰਭਾਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਅਤੇ ਸਵਾਗਤ ਕਰਨ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। Municipal Youth Employees Federation Auto Workshop ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਨਗਰ ਨਿਗਮ ਕਮਿਸ਼ਨਰ ਨੂੰ ਸਨਮਾਨਿਤ ਕੀਤਾ ਗਿਆ ਅਤੇ ਹਰ ਸੰਭਵ ਸਹਿਯੋਗ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਚੇਅਰਮੈਨ ਰਾਜਕੁਮਾਰ ਰਾਜੂ, ਜਨਰਲ ਸਕੱਤਰ ਰਾਜ ਕਲਿਆਣ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਦੀਪਕ ਸੱਭਰਵਾਲ ਵੀ ਮੌਜੂਦ ਸਨ। ਨਗਰ ਕਮਿਸ਼ਨਰ ਨੇ ਆਖਿਆ ਕਿ ਸ਼ਹਿਰ ਵਾਸੀਆਂ ਅਤੇ ਜਥੇਬੰਦੀ ਦੇ ਸਹਿਯੋਗ ਨਾਲ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਕੂੜਾ ਮੁਕਤ ਕੀਤਾ ਜਾਵੇਗਾ।
ਮੈਂ ਕੱਲ੍ਹ ਹੀ ਜੁਆਇਨ ਕੀਤਾ ਇੱਥੇ, ਆਪਣਾ ਚਾਰਜ ਕੱਲ੍ਹ ਸਾਂਭਿਆ ਤੇ ਉਸ ਤੋਂ ਬਾਅਦ ਜਿਹੜੀਆਂ ਇੱਥੋਂ ਦੀਆਂ ਪ੍ਰੋਬਲਮਸ ਹੈ ਉਹ ਮੈਂ ਸਮਝ ਰਿਹਾ, ਜਿਹੜੀਆਂ ਸਭ ਤੋਂ ਜ਼ਿਆਦਾ ਦਿੱਕਤਾਂ ਜੋ ਲੋਕਾਂ ਨੂੰ ਆ ਰਹੀਆਂ, ਜੋ ਮੈਨੂੰ ਸਮਝ ਆਈ ਹੈ ਸਾਫ਼ ਸਫਾਈ ਦਾ ਤੇ ਕੰਟਰੈਕਟ ਦਾ ਜਿਹੜਾ ਰੌਲਾ ਚੱਲ ਰਿਹਾ, ਸੋ ਉਹਨੂੰ ਮੈਂ ਰਿਜ਼ੋਲਵ ਕਰਨ ਦੀ ਸਭ ਤੋਂ ਪਹਿਲਾਂ ਕੋਸ਼ਿਸ਼ ਕਰ ਰਿਹਾ ਕਿ ਤਾਂ ਕਿ ਇਹਨੂੰ ਅਸੀਂ ਇੱਕ ਬਿਲਕੁਲ ਸਾਫ਼ ਸੁਥਰਾ ਸ਼ਹਿਰ ਬਣਾ ਸਕੀਏ। ਦੂਜੀ ਪ੍ਰਾਇਓਰਿਟੀ ਮੇਰੀ ਰਹੇਗੀ ਹਮੇਸ਼ਾ ਹੀ ਇਨਕਰੋਚਮੈਂਟਸ ਤੇ ਇਲੀਗਲ ਜਿਹੜੇ ਉਹ ਹੈਗੇ ਨੇ ਆਕੂਪੈਂਟਸ, ਉਹਨਾਂ ਨੂੰ ਠੀਕ ਕਰਨ ਦੀ। ਤੇ ਨੰਬਰ ਤਿੰਨ, ਜ਼ੀਰੋ ਟੋਲਰੈਂਸ ਪਾਲਿਸੀ ਲਈ ਜਾਏਗੀ ਅਗੇਂਸਟ ਕਰਪਸ਼ਨ। ਕੋਸ਼ਿਸ਼ ਇਹੀ ਹੈ ਕਿ ਰਲ ਮਿਲ ਕੇ ਇੱਕ ਟੀਮ ਬਣਾ ਕੇ ਚੱਲੀਏ। ਸੋ ਇਹਨਾਂ ਸਾਰਿਆਂ ਨਾਲ ਹੁਣ ਰੈਗੂਲਰ ਮੀਟਿੰਗਸ ਅੱਗੇ ਵੀ ਕੀਤੀਆਂ ਜਾਣਗੀਆਂ ਤੇ ਇਨਸ਼ੋਰ ਕਰਾਂਗੇ ਅਸੀਂ ਵੀ ਜਿੰਨਾ ਹੋ ਸਕੇ ਆਪਸ ਵਿੱਚ ਰਲ ਮਿਲ ਕੇ ਜਿਹੜਾ ਬੈਸਟ ਪੋਸੀਬਲ ਰਿਜ਼ਲਟ ਹੈ ਉਹ ਸ਼ਹਿਰ ਨੂੰ ਦੇ ਸਕੀਏ। ਅ, ਅਜੇ ਸਟੈਪ ਬਾਏ ਸਟੈਪ ਹੋਏਗਾ ਸਾਰਾ ਕੁਝ। ਅਜੇ ਮੈਨੂੰ ਇੱਕ ਦਿਨ ਹੀ ਹੋਇਆ ਆਏ ਨੂੰ, ਸੋ ਅਜੇ ਤਾਂ ਮੈਂ ਪ੍ਰੋਬਲਮਸ ਸਮਝ ਰਿਹਾ, ਫਿਰ ਉਹਦੇ ਕੀ ਹੱਲ ਕਰਨੇ ਨੇ ਉਹ ਪਾਰਟ ਟੂ, ਸਟੈਪ ਟੂ ਹੋਏਗਾ ਜੀ, ਉਹ ਕਰਾਂਗੇ। ਟੂਰਿਸਟ ਪਲੇਸ ਵਾਸਤੇ ਜਿਹੜੇ ਮੇਨ ਅਟਰੈਕਸ਼ਨਸ ਹੈਗੀਆਂ ਇੱਥੇ ਅੰਮ੍ਰਿਤਸਰ ਦੀਆਂ, ਜਿਹੜੀਆਂ ਟੂਰਿਸਟ ਅਟਰੈਕਸ਼ਨਸ ਨੇ, ਉਹਨਾਂ ਨੂੰ ਅਸੀਂ ਬਿਲਕੁਲ ਬ- ਸਭ ਤੋਂ ਵਧੀਆ ਬਣਾ ਕੇ ਰੱਖਾਂਗੇ। ਜਿਹੜੇ ਵੀ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਇੱਥੇ ਆ ਕੇ ਬਹੁਤ ਚੰਗਾ ਲੱਗੇਗਾ। ਉਹਨਾਂ ਦੀ ਬਿਊਟੀਫਿਕੇਸ਼ਨ ਦੇ ਕੰਮ ਦੇ ਆਰਡਰ ਆਲਰੇਡੀ ਮੈਂ ਦੇ ਦਿੱਤੇ ਨੇ ਤੇ ਜਿਹੜੇ ਉੱਥੇ ਐਂਟਰੀ ਤੇ ਐਗਜ਼ਿਟ ਪੁਆਇੰਟਸ ਵੀ ਨੇ ਇਹਨਾਂ ਸਾਰਿਆਂ ਦੇ, ਉਹਨਾਂ ਨੂੰ ਵੀ ਅਸੀਂ ਬਿਊਟੀਫਾਈ ਕਰਕੇ ਸਾਫ਼ ਸੁਥਰਾ ਕਰਾਂਗੇ।
ਦੇਖੋ ਜੀ, ਅੱਜ ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਜੀ ਨੇ ਕੱਲ੍ਹ ਦਾ ਚਾਰਜ ਲਿੱਤਾ ਨੇ ਔਰ ਅੱਜ ਸਾਡੀ ਮਿਊਨਿਸਪਲ ਵਰਕਸ਼ਾਪ ਦੀ ਆਟੋ ਟੀਮ ਜਿੰਨੀ ਵੀ ਹੈ, ਡਰਾਈਵਰ ਯੂਨਿਟੀ ਆ, ਅੱਜ ਮਾਣਯੋਗ ਕਮਿਸ਼ਨਰ ਸਾਹਿਬ ਦਾ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਵਧਾਈ ਦੇਣ ਆਏ ਸੀ। ਸਾਡੇ ਗੁਲਪ੍ਰੀਤ ਔਲਖ ਸਾਹਿਬ ਨੇ ਅੱਜ ਆਪਣਾ ਚਾਰਜ ਸੰਭਾਲਿਆ ਹੈ। ਉਹਨਾਂ ਨੂੰ ਹਾਰਦਿਕ ਸ਼ੁਭਕਾਮਨਾਏਂ ਸਾਡੀ ਜਥੇਬੰਦੀ ਵੱਲੋਂ ਔਰ ਸ਼ਹਿਰ ਵਾਸੀਆਂ ਵੱਲੋਂ। ਅਸੀਂ ਕਾਫੀ ਇਹਨਾਂ ਤੋਂ ਉਮੀਦਾਂ ਰੱਖਦੇ ਹਾਂ ਵੀ ਇਹ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਖਰੇ ਉਤਰਨਗੇ ਔਰ ਮੁਲਾਜ਼ਮ ਵੀ ਇਹਨਾਂ ਦੇ ਨਾਲ ਨੇ। ਜਦ ਵੀ ਸ਼ਹਿਰ ਦੇ ਹਿੱਤ ਲਈ, ਲੋਕ ਹਿੱਤ ਲਈ ਇਹ ਆਪਣਾ ਕਦਮ ਚੁੱਕਣਗੇ। ਸਾਡੇ ਮੁਲਾਜ਼ਮ ਜਿੰਨੇ ਵੀ ਨੇ ਮਾਣਯੋਗ ਕਮਿਸ਼ਨਰ ਸਾਹਿਬ ਦੇ ਨਾਲ ਆ ਔਰ ਗੁਰੂ ਨਗਰੀ 'ਚ ਆਉਣ ਦੇ ਵਾਸਤੇ ਇਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕੀਤਾ ਜੀ।
ਮਾਨਯੋਗ ਕਮਿਸ਼ਨਰ ਸਾਹਿਬ ਸਾਡੇ ਗੁਰੂ ਨਗਰੀ ਦੇ ਵਿੱਚ ਆਏ ਨੇ। ਅਸੀਂ ਆਤੰਕਵਾਦੀ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਨਾਲ ਹੀ ਆਸ ਰੱਖਦੇ ਹਾਂ ਸਾਡੇ ਮੁਲਾਜ਼ਮਾਂ ਪ੍ਰਤੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ, ਜਿਸ ਤਰ੍ਹਾਂ ਕਿ ਸਾਡੇ ਬੜੇ ਸਤਿਕਾਰਯੋਗ ਸੰਤਨਾ ਸਾਡੀ ਡਰਾਈਵਰ ਯੂਨਿਟੀ ਵੱਲੋਂ ਇਹਨਾਂ ਦਾ ਮਾਨ ਸਨਮਾਨ ਪੂਰਾ ਕਰੇਗੀ ਔਰ ਮੈਂ ਇਹਨਾਂ ਨੂੰ ਗੁਰੂ ਰਾਮਦਾਸ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਇਆਂ ਦਾ ਸਵਾਗਤ, ਧੰਨਵਾਦ ਕਰਦਾ।
ਅੰਮ੍ਰਿਤਸਰ ਨਗਰ ਨਿਗਮ ਨੂੰ ਨਵੇਂ ਕਮਿਸ਼ਨਰ ਮਿਲ ਗਏ ਨੇ। ਸਰਦਾਰ ਗੁਲਪ੍ਰੀਤ ਸਿੰਘ ਵੱਲੋਂ ਆਪਣਾ ਕਾਰਜਭਾਰ ਸੰਭਾਲਦਿਆਂ ਹੀ ਉਹਨਾਂ ਨੂੰ ਸਨਮਾਨਿਤ ਕਰਨ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਉਧਰ ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਨਗਰ ਨਿਗਮ ਦਾ ਸਹਿਯੋਗ ਕਰਨ ਤਾਂ ਜੋ ਰਲ ਮਿਲ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ, ਕਿਉਂਕਿ ਅੰਮ੍ਰਿਤਸਰ ਗੁਰੂ ਨਗਰੀ ਇੱਕ ਆਪਣੇ ਆਪ ਵਿੱਚ ਇੱਕ ਮਹੱਤਤਾ ਰੱਖਦੀ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।